ਮੈਂ ਉਮੀਦ ਕਰਦਾ ਹਾਂ ਜਿਹੜੇ ਕਮੇਡੀ ਵੀਡੀਓ ਵੇਖਦੇ ਉਹਨਾਂ ਨੂੰ ਬਹੁਤ ਪਸੰਦ ਆ ਵੀਡੀਓ ਆਏਗੀ ਲਾਸਟ ਤੱਕ ਦੇਖਿਓ ਤੇ ਆਪਾਂ ਜਾਦਾ ਸਮਾਨਾਂ ਗੱਲ ਦੇ ਆ ਵੀਡੀਓ ਸਟਾਰਟ ਆ ਵੀ ਸੇਵਕਾ ਅੱਜ ਜੜ ਕੱਢਦੇ ਗਰੀਬੀਆਂ ਮੱਜਾਂ ਦੇ ਕਰਦੇ ਦੁੱਖ ਦੂਰ ਅੱਜ ਕਰਦੇ ਹਰੀਆਂ ਭਰੀਆਂ ਖੁਰਲੀਆਂ ਤੇ ਐ ਦੁਖੜੇ ਤੋੜਦੇ ਕਰੀ ਇਹਨਾਂ ਦੇ ਖਾ ਖਤੂੜੀ ਬੇਸਰਾ ਢਿੰਗੀਆਂ ਦੀਆਂ ਅੱਜ ਹੁਣ ਖੁਰਲੀਆਂ ਤੇ ਤੇਰੇ ਚਰਚੇ ਕਦੀ ਸ਼ਾਦੀ ਕਰਸੇਗਾ ਕੋਈ ਆ ਨਾ ਜਾਵੇ ਕੁਈ ਯਾਰ ਵਧੀਆ ਵਧੀਆ ਮਾੜਾ ਕਦਰੋਂ ਆਏ ਮੱਟ ਸਾਹਿਬ ਉਹ ਬੰਦੇ ਪੱਠਿਆਂ ਨੂੰ ਲਾਇਆ ਭਲਾ ਆਪਾਂ ਨਹੀਂ ਯਾਰ ਪੱਠਿਆਂ ਨੂੰ ਤਾਂ ਬੰਦਾ ਕੋਈ ਨਹੀਂ ਖਲਾਇਆ ਲਾਇਆ ਉੱਥੇ ਡਿਆ ਇੱਕ ਬੰਦਾ ਵੱਡਣ ਡਿਆ ਪੱਠੇ ਉਹ ਗੁਰੂਆ ਰੋਜ਼ ਹੀ ਚੋਰੀ ਹੋ ਜਾਂਦੇ ਪੱਠੇ ਅਸੀਂ ਦੇ ਆਵੜੇ ਜਾਨਵੜੀ ਤੰਗ ਕੀਤੀ ਗੁਰੂਆ ਪੱਠੇ ਲੈ ਫਿਰ ਅੱਜ ਫੜਿਆ ਗਿਆ ਹੀ ਉਹ ਬੰਦਾ ਤੇ ਚੱਲ ਆਈ ਬੱਢੀ ਇਹਨੂੰ ਚੱਲ ਤੂੰ ਮੈਂ ਬਸ ਮੜਿਆ ਕਰੋ ਹੋ ਗਿਆ ਗਿਆ ਪੁੱਛ ਲੈਨੇ ਕੋਈ ਨਹੀਂ ਚੱਲ ਆਇਆ ਫਿਰ ਓਕੇ ਕੋਈ ਨਹੀਂ ਇਦਾਂ ਅੱਜ ਗੱਲ ਕਰਦਾ ਹਾਂ ਜਾ ਕਿਹੜਾ ਵਾਹੇ ਪੱਠਿਆਂ ਦਾ ਤੇ ਬਹੁਤਾ ਜਿਆਦਾ ਹੀ ਮੈਂ ਕਹਿੰਦਾ ਲੋਕਾਂ ਨੇ ਹੱਥ ਹੀ ਮਕਾਤੀ ਆ 4 ਦਿਨ ਸੋਕਾ ਗਈ ਪਿਆ ਵਾ ਤੇ ਸਬਰ ਨਹੀਂ ਹੋਣ ਡਿਆ ਯਾਰ ਬੰਦਾ ਤੇ ਕੋਈ ਬਾਹਰ ਦਾ ਹੀ ਲੱਗਣ ਡਿਆ ਵਾ ਤੇ ਇਦਾਂ ਗੇਮ ਖੇਡਦੇ ਆ ਕੋਈ ਨਾ ਕੋਈ ਕੀ ਕਹਿੰਦਾ ਵਾ ਭਲਾ ਪੱਠਿਆਂ ਦਾ ਪੁੱਛਦੇ ਨੂੰ ਵੀ ਪੱਠੇ ਗਾਂ ਕੇ ਨਹੀਂ ਕੋਈ ਨਹੀਂ ਅੱਜ ਇਦਾਂ ਕਰਦੇ ਆ ਗੱਲ ਕਿੱਦੇ ਵੇ ਟੌਰ ਨਾ ਡਿਆ ਵਢਣਾ ਕੋਈ ਇਹਨੂੰ ਗਮ ਖਤਰਾ ਨਹੀਂ ਹੈਗਾ ਕੋਈ ਇਹੋ ਜਿਹਾ ਕਿ ਮੈਂ ਚੋਰੀ ਕਰਨ ਦੇ ਆ ਉਹ ਹਾਂ ਭਈ ਜ਼ਿੰਮੇਦਾਰਾ ਵੱਡੀ ਜਾਨਾ ਪੱਠੇ ਲੈ ਸੇਵਕਾ ਮਾਰੇ ਗਏ ਹਾਂਜੀ ਵੱਡੀ ਜਾਨੇ ਆ ਆਪਣੇ ਹੀ ਪੱਠੇ ਆ ਹਾਂਜੀ ਆਪਣੇ ਹੀ ਆ ਤੁਸੀਂ ਕਿੱਧਰ ਆਏ ਜੇ ਯਾਰ ਮੈਂ ਤੈਨੂੰ ਇਹ ਪੁੱਛਣਾ ਸੀ ਵੀ ਪੱਠੇ ਵੇਚਦੇ ਨਹੀਂ ਆ ਤੁਸੀਂ ਪੱਠੇ ਲੈਣ ਇਹਨੂੰ ਕੀ ਬਤਾ ਮੈਂ ਵੀ ਚੋਰੀ ਵਟਲਿਆ ਗੜੀ ਗਏ ਦੇ ਨਾ ਤੇ ਫੀਲਿੰਗ ਚੁੱਕੀ ਐ ਸਰਦਾਰ ਸਾਹਿਬ ਆਏ ਸਰਦਾਰਾ ਸਰਦਾਰ ਜੀ ਮੈਂ ਪੁੱਛਣ ਆ ਪੱਠੇ ਚਾਹੀਦੇ ਆ ਆਪਾਂ ਨੂੰ ਨਾ ਭਾਈ ਪੱਠੇ ਤਾਂ ਸਾਡੇ ਵੀਰਾ ਥੋੜੇ ਆ ਨਹੀਂ ਯਾਰ ਪੱਠੇ ਵੇਖ ਕਿੰਨੇ ਆ ਬਾਗੋ ਬਾਗ ਹੋਇਆ ਪਿਆ ਵਾ ਡੰਗਰ ਆਪਣੇ ਰੱਖੇ ਹੋ ਨਾ ਤੇ ਪੱਠੇ ਵੀ ਆਪਣੇ ਬੀਜੀ ਦੇ ਆ ਜਿੱਦਾਂ ਤੁਸੀਂ ਆਪਣੇ ਬੀਜੇ ਆ ਉਹ ਹੱਥ ਨਹੀਂ ਆ ਸਾਡੇ ਵੀ ਆਪਣੇ ਬੀਜਿਆ 10-15 ਮਰਲੇ ਦੇ ਦੋ 8-10 ਦਿਨਾਂ ਦੀ ਗੱਲ ਆ ਤੈਨੂੰ ਜਦੋਂ ਇੱਕ ਰੇ ਮੈਂ ਕਹਤਾ ਕਿ ਨਹੀਂ ਆ ਨਹੀਂ ਆ ਸਰਦਾਰ ਜੀ ਗੱਲ ਸੁਣੋ ਮੇਰੀ ਮਾੜੀ ਜੀ ਇਹਦੇ ਸਰਦਾਰ ਨਹੀਂ ਮੈਨੂੰ ਮਰਾਉਣਾ ਹੀ ਲੱਗਦਾ ਜੇ ਉਦਾਂ ਪੰਡ ਖੜਨ ਤੂੰ ਖੜਨੀ ਆ ਨਾ ਵੱਢ ਕੇ ਤੇ ਲੈ ਜੀ ਜਾਦਿਆਂ ਵਾਲੀ ਤੇ ਗੱਲ ਭਾਈ ਝੂਠੀ ਹੋ ਪੰਡ ਕਿਹੜੇ ਟਾਈਮ ਵੱਢ ਕੇ ਖੜੀਏ ਜਦੋਂ ਮਰਜ਼ੀ ਲੈ ਜੀ ਆਪਾਂ ਉਹਨਾਂ ਤੇਨੂੰ ਵੱਢ ਕੇ ਚਲ ਜਾਣਾ ਆਪੇ ਕੇ ਕੋ ਤੰਬੇ ਖਾਂਦਾ ਫਿਰੂਗਾ ਤੇਰੀ ਗੱਲ ਸੁਣੋ ਸਰਦਾਰ ਸਾਹਿਬ ਸਰਦਾਰ ਯਾਰ ਐਡਾ ਤਗੜਾ ਬੰਦਾ ਤੂੰ ਬਾਦਸ਼ਾਹ ਬੰਦਾ ਤੂੰ ਤੇਰੀ ਪੱਠਿਆਂ ਤੋਂ ਕੁੜੇ ਰੋਈ ਜਾਂਦੇ ਆ ਪੱਠਿਆਂ ਦੀ ਨਹੀਂ ਭਾ ਗੱਲ ਡੰਗਰ ਆ 25 30 ਡੰਗਰ ਮੇਰੇ ਆ ਉਹ ਜਦੀ ਸਰਦਾਰ ਹੁੰਨੇ ਆ ਨਹੀਂ ਨਹੀਂ ਉਹ ਤਰੇ ਤੇ ਤੁਹਾਨੂੰ ਕਹਿਣ ਆ ਸਰਦਾਰ ਵੀ ਪੱਠੇ ਗੁਰੂਆ ਥੋੜੇ ਬਹੁਰੇ ਦੇ ਤੇ ਤੂੰ ਤੇ ਬਿਲਕੁਲ ਕਮ ਦਿਲਾ ਕਰੀ ਜਾਂਦੇ ਆ ਨਹੀਂ ਨਹੀਂ ਕਮ ਦਿਲਾ ਕਿਉਂ ਕਰਨਾ ਤਾ ਆ ਮਟਰ ਆਪਣੇ ਹੀ ਆ ਫਿਰ ਹੁਣੇ ਨਾ ਕਹੀ ਕ ਮਟਰ ਮੈਨੂੰ ਪਟਾ ਦੇ ਇਹ ਹਲੇ ਤੜਾਉਣ ਵਾਲੇ ਆ ਜਦੋਂ ਤੜਾਵਾਂਗੇ ਫੇਰ ਲੈ ਜਾਓ ਜਾ ਵੀਰ ਮੇਰਾ ਰਾਹ ਆਏ ਹੁਣ ਤੂੰ ਮੈਂ ਵੀ ਨਾ ਜਰਾ ਕਿ ਕਾਲੀ ਜਾਂ ਜਾ ਕੇ ਮਾਲ ਡੰਗਰ ਨੂੰ ਪੱਠਾ ਦਿੱਤਾ ਪਾਉਣਾ ਵਾ ਤੇ ਜ਼ਮੀਨ ਜਮੂਨ ਤੇ ਫੇ ਵਾਵਾ ਹੀ ਲੱਗਦੀ ਸਰਦਾਰ ਸਾਹਿਬ ਆ ਜਿੱਥਾਂ ਤਾਈ ਤੇਰੀ ਨਿਗਾਹ ਜਾਂਦੀ ਨਾ ਇਹ ਸਾਰੀ ਜ਼ਮੀਨ ਆਪਣੀ ਆ ਤੈਨੂੰ ਦੱਸਿਆ ਸਰਦਾਰ ਨੇ ਆ ਆਪਣੇ ਬਾਹਰਲੇ ਮੁਲਖਾਂ 'ਚ ਟਰਾਲੇ ਚੱਲਣ ਦੇ ਆ ਟਰਾਲੇ ਹੀ ਚੱਲਣ ਦੇ ਬਾਹਰ ਤੈਨੂੰ ਦੱਸਿਆ ਆ ਆਪਾਂ ਜੱਦੀ ਸਰਦਾਰ ਐਵੇਂ ਕਹਵੇਂ ਬੰਦੇ ਥੋੜਾ ਵਾ ਮੈਨੂੰ ਤੇ ਰੱਦੀ ਸਰਦਾਰ ਹੀ ਲੱਗਣਿਆ ਉਦਾਂ ਉਹ ਕੀ ਕਰ ਰੱਦੀ ਉਹ ਮੈਨੂੰ ਕਿਹੜੇ ਵੇਲੇ ਤੂੰ ਰੱਦੀ ਚੁੱਕਦੇ ਨੂੰ ਵੇਖ ਲਈ ਏ ਭਰਾਵਾ ਤੂੰ ਤੇ ਗੁੱਸਾਈ ਕਰ ਗਿਆ ਮੈਂ ਉਦਾਂ ਗਿਆ ਵਾ ਜੱਦੀ ਤੇ ਰੱਦੀ ਦੇ ਵਿੱਚ ਬੜਾ ਫਰਕ ਨਹੀਂ ਹੁੰਦਾ ਵਾ ਹੁੰਦਾ ਨਹੀਂ ਪਰ ਤੂੰ ਪੌਂਡਿਆ ਬੱਚਿਆ ਪਣੀ ਵਾਲਾ ਮੈਨੂੰ ਉਹਨਾਂ ਤੇ ਦਾਤ ਹੀ ਹੋ ਜਾਵੇ ਹੁਣੇ ਮੈਨੂੰ ਸਰਦਾਰ ਕਾ ਕਿੱਥੇ ਚੜਾਇਆ ਤੇ ਕਿੱਥੇ ਸੁੱਟਤਾ ਹੀ ਤੂੰ ਉਹ ਇਹਨਾ ਗੱਲਾਂ ਕਰੀ ਜਾਣਾ ਰੱਖ ਧੌਣ ਤੇ ਗੋਡਾ ਉਹ ਨਹੀਂ ਨਹੀਂ ਗੁਰਗਵਾ ਦਸ ਗੋਡੇ ਵਾਲੀ ਕਿਹੜੀ ਗੱਲ ਆਏ ਜੱਦੀ ਸਰਦਾਰ ਆਏ ਉਹ ਕਿਹੜਾ ਪੁੱਤਾਂ ਤੇ ਗੋਡੇ ਵਾਲਾ ਉਹਦਾ ਗੋਡਾ ਵੇ ਤੇ ਮੇਰੀ ਤਾਂ ਹਉਣ ਵੇ ਆ ਮੇਰੇ ਤਾਂ ਮਣਕੇ ਨਹੀਂ ਲੱਭਣੇ ਇਥੋਂ ਹਾਂ ਇਹ ਗੋਡਾ ਰੱਖੇ تھے ਓਏ ਬੰਦਾ ਮੈਂਗਾ ਪੱਠੇ ਨੂੰ ਪੁੱਛ ਲਈਏ ਥੋੜੇ ਜੇ ਅਕਾ ਪੱਠੇ ਕਹਿੰਦਾ ਹੈ ਨਹੀਂ ਦੇਣ ਜੋ ਕੇ ਦਸੋਂ ਪਾਉ ਹੈਗੇ ਆ ਮੈਂ ਭਾਈ ਪੱਠੇ ਆ ਨਹੀਂ ਤੈਨੂੰ ਮੈਂ ਪਹਿਲਾਂ ਵੀ ਦੱਸਾ ਪੱਠੇ ਆ ਥੋੜੇ ਪੰਡਖਾਨੇ ਖੜਨੀ ਤੇ ਲੈ ਜੀ ਉਹੜਨ ਨਿਕਲੋ ਬੈ ਬੈ ਤੂੰ ਨਾ ਲਾਦਾ ਮੇਰਾ ਵੀ ਕੰਮ ਖਰਾਬ ਕਰਦੇ ਨਾ ਚੱਲੋ ਮਣਾ ਤੂੰ ਪਾ ਪੱਠੇ ਤਿਜਾਰ ਰਲਿਆ ਤੇ ਝੁਗਾ ਗਲਿਆ ਲੈਣੀ ਜਬਾਨ ਨਾਲ ਆਗਾ ਓਹ ਕਲਾ ਕਲਾ ਵੀਰੇ ਨਿਕਲ ਤੂੰ ਵੀ ਕੋਈ ਨਹੀਂ ਕੋਈ ਨਹੀਂ ਢਿਕਾਰੀ ਕਾਲੀ ਹੈ ਸਰਦਾਰਾ ਤੈਨੂੰ ਖਲੋ ਉਹਦੇ ਜਾ ਦੋ ਮਿੰਟ ਨਹੀਂ ਸਰਦਾਰਾ ਜਾ ਕੇ ਧਰਾ ਕੱਢ ਰੀਆਂ ਵਿਹਲਾ ਥੋੜਾ ਮੈਂ ਤੇ ਉਦਾਂ ਤੈਨੂੰ ਪਾ ਦੱਸਿਆ ਨਾ ਕੰਮਕਾਰ ਮੇਰੇ ਕਿੰਨੇ ਮੈਂ ਤੇ ਮੂੰਹ ਨਹੀਂ ਲੱਗਦਾ ਬੰਦਿਆਂ ਦੇ ਪਤਾ ਨਹੀਂ ਤ ਸਰਦਾਰ ਆਏ ਪੂਰਾ ਵੇਖਿਆ ਸਰਦਾਰ ਆ ਤਾਈਆਂ ਦੇ ਪਠੇ ਵਢਣ ਆਏ ਪਹਿਲੀ ਸਾਰੀ ਇਹਦੀ ਆੜੀ ਜਮੀਨ ਵੇਖੀ ਨਾ ਲੱਗੇ ਮੜਰਾਂ ਵਾਲੀ ਉਹ ਸਾਰੀ ਇਹਦੀ ਉਹ ਚਲੋ ਭਾ ਡੰਡੀ ਕਟਾ ਤੁਸੀਂ ਵੀ ਨਿਕਲੋ ਲੈ ਲੈ ਜਾ ਕੇ ਕੰਮਕਾਰ ਕਰੋ ਕਿੱਥੇ ਮੈਨੂੰ ਗੱਲੀ ਲਾਇਆ ਜੀ ਜੱਦੀ ਸਰਦਾਰ ਦੇ ਪਠੇ ਤੇ ਤੋਂ ਚੋਰੀ ਵਢੀ ਆਣਿਆ ਓਹ ਇਹ ਤੁਹਾਡੇ ਵੀਰਜੀ ਪਠੇ ਹਾਂ ਹੋਰ ਕਿਹਦੇ ਆ ਮੈਨੂੰ ਹੱਥ ਨਾ ਲਾਇਓ ਮੈਂ ਅੱਗੇ ਹਾਰਦਾ ਮਰੀਜ਼ ਏ ਕਾਲੀ ਨਾ ਫਾਹ ਲਾਗੇ ਤੇ ਆਦਮਾ ਤੇ ਕਾਲੂਗਾ ਉਹ ਡਰਾਵੇ ਦੇ ਨਾ ਗੁਰੂਆ ਤੂੰ ਸਾਨੂੰ ਗਾੜੀਆਂ ਮੈਨੂੰ ਹੱਥ ਨਾ ਲਾਇਓ ਕੋਈ ਨਹੀਂ ਕਹਿੰਦੇ ਤੈਨੂੰ ਆਇਆ ਅੱਗੇ ਤੇ ਆ ਮੈਨੂੰ ਖੇਚਣਾ ਮੈਂ ਤਾਂ ਅੱਗੇ ਫੋੜੇ ਨੂੰ ਦੁਖੰਡਿਆ ਵਾਂ ਤੈਨੂੰ ਪਤਾ ਚੋਰੀ ਕਰਨੀ ਮਾੜੀ ਗੱਲ ਆ ਸਿਆਣੇ ਦੀ ਗੱਲਾਂ ਸੁਣੀਆਂ ਕਰੀ ਤੂੰ ਸੁਣੀਆਂ ਵਾਂ ਸਿਆਣਿਆਂ ਦੀਆਂ ਗੱਲਾਂ ਵੀ ਤੇ ਜਦੋਂ ਨਾਂ ਲੱਭਣੇ ਤੇ ਹਰੀ ਵੱਡ ਲਿਆ ਤੇ ਸਿਆਣੇ ਮਰਾਇਆ ਮੈਨੂੰ ਭਾਜੀ ਤੂੰ ਤੇ ਗੁਰੂਆ ਗਾੜੀਆਂ ਨੂੰ ਅੱਕ ਦਨੇ ਆ ਗਏ ਵੀ ਮੇਰੀ ਆ ਜ਼ਮੀਨ ਵੀ ਮੇਰੀ ਆ ਸਾਰੀ ਜੇ ਬਹੁਤ ਫੋੜਾ ਮਾਰਨੇ ਆਂ ਇਹ ਗੱਲ ਕੋਈ ਚੰਗੀ ਆ ਤੇਰੇ ਵਾਸਤੇ ਵੇ ਓਏ ਵੀ ਆਪਣੀ ਆ ਭੈਣ ਭਰਾਵਾਂ ਦੀ ਆ ਜਿਵੇਂ ਕਹਿੰਦੇ ਨਹੀਂ ਹੁੰਦੇ ਸਿਆਣੇ ਜਿਵੇਂ 3 ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨਾ ਓਵੇਂ ਜ਼ਮੀਨਾਂ ਵੀ ਸਭ ਦੀਆਂ ਸਾਂਝੀਆਂ ਹੀ ਆ ਕਿਤੇ ਰਾਤ ਨੂੰ ਡਾਕਾ ਮਾਰਦੇ ਤੂੰ ਦਿਨ ਦਿਹਾੜੇ ਡਾਕੇ ਮਾਰੀਆਂ ਆਂ ਭਾਜੀ ਮੈਂ ਕਿਤੇ ਜਾਣੀ ਵਾਲੀ ਬੈਂਕ ਲੋਟਲੀ ਡਾਕਾ ਮਾਰ ਲਿਆ ਡਾਕਾ ਮਾਰ ਲਿਆ ਕਾਹਦੀਆਂ ਗੱਲਾਂ ਕਰਨ ਦੇ ਹਰੀ ਪੱਠੇ ਵੱਡ ਲਿਆ ਆਂਦੀਆਂ ਤੁਸੀਂ ਗੱਲਾਂ ਚ ਆ ਗਏ ਟਰਾਂਸਪੋਰਟਾਂ ਵੀ ਕਹਿੰਦਾ ਹੈਗੀਆਂ ਆਪਣੀਆਂ ਬਾਹਰ ਕਿੱਥੇ ਆ ਟਰਾਂਸਪੋਰਟਾਂ ਆ ਬਾਹਰਲੇ ਮੁਲਕਾਂ ਦੇ ਆਪਣੇ ਪੰਜਾਬੀ ਭਰਾ ਜਿੰਨੇ ਵੀ ਟਰੱਕ ਚਲਾਉਂਦੇ ਟਰਾਲੇ ਟਰਾਂਸਪੋਰਟ ਗਏ ਉਹ ਸਾਰੇ ਆਪਣੇ ਹੀ ਆ ਜਿੱਥਾ ਕਿਤੇ ਪੰਜਾਬੀਆਂ ਦੀ ਗੱਲ ਆਉਂਦੀ ਆ ਨਾ ਉਥੇ ਫੇ ਮੈਂ ਫੀਲੀ ਚੁੱਕ ਲੈਣਾ ਕਿ ਸਾਰੇ ਆਪਣੇ ਹੀ ਆ ਤੈਨੂੰ ਬੜੀ ਅਰੀ ਸੇਕਾ ਕਿ ਆ ਨਾ ਪੰਪਜਾ ਨਾ ਪੰਪਜਾ ਸੋਰੀ ਤੇ ਅੱਜ ਇਸੇ ਪੰਪਨੇ ਮਰਾਤਾ ਵੀਰ ਜੀ ਮਾ ਕਾ ਨਾ ਦੋਣ ਮੈਂ ਭਾਜੀ ਫੜਿਆ ਤੇ ਗਿਆ ਆ ਮੈਨੂੰ ਜਾਣ ਦੋਣ ਤੁਸੀਂ ਵੀ ਟੱਬਰਾਂ ਵਾਲੇ ਜੀ ਤੁਹਾਡਾ ਵੀ ਸ਼ਰੀਕਾ ਭਾਈਚਾਰਾ ਹੋਊਗਾ ਬਿਲਕੁਲ ਹੈਗਾ ਹੈਗਾ ਨਾ ਉਹਦੇ ਨਾਲ ਕੀ ਸੰਬੰਧ ਆ ਗੱਲ ਦਾ ਜੇਹਾਂ ਆਂਡੀਆਂ ਗਵਾਂਡੀਆਂ ਦੀਆਂ ਮੱਜਾਂ ਖਾ ਕੇ ਹਰਿਆ ਮਾਰਦੀਆਂ ਨਾ ਲਲਕਾਰੇ ਸੁੱਕੇ ਦੀਆਂ ਮਾਰੀਆਂ ਜਦੋਂ ਮੈਨੂੰ ਦਿੰਦੀਆਂ ਨਾ ਗਾਲਾਂ ਕਿ ਉਧਰ ਵੇ ਆ ਦਾਲਲ ਕਰੇ ਵਜਣਦੇ ਤੇ ਉਹਨਾਂ ਮੈਨੂੰ ਪਾਈਆਂ ਲਾਹਣ ਤਾਂ ਰੱਜ ਕੇ ਗੰਧੀਆਂ ਗੰਧੀਆਂ ਕੱਢਦੀਆਂ ਮੈਨੂੰ ਗਾਲਾਂ ਭਾਜੀ ਮੈਂ ਜਿੱਦਾਂ ਗਾਂ ਬਾਲਟੀ ਲੈ ਕੇ ਚੋਣ ਲਈ ਮੈਨੂੰ ਕਹਿੰਦੀ ਆਹੀਂ ਨੀ ਤੁੜੀ ਤੰਦ ਖਾਣਾ ਹਰਿਆ ਲੱਭਦਾ ਤੇ ਲਾਇਆ ਤੇ ਦੁੱਧ ਦੇ ਦਾਂਗੇ ਚੱਕ ਆਪਣੀ ਬਾਲਟੀ ਬੁਲਟੀ ਤੇ ਫੇਰ ਵਿਚਾਰੀਆਂ ਭਾਜੀ ਭੁੱਖੀਆਂ ਹੀ ਸੌਂਗੀਆਂ ਭਾਜੀ ਤੂੰ ਹੀ ਤਾ ਨਾ ਸੌ ਉਹ ਜਾਗਣ ਨਾ ਜਾਗਣ ਨਾ ਭਰਾਵਾ ਤੇਰੀ ਗੱਲ ਸੁਣਨਾ ਗਾੜੀ ਦੱਸ ਕੀ ਆ ਦਾਈ ਮੱਜਾਂ ਸੁੱਤੀਆਂ ਵਾ ਭਾਜੀ ਜਿੱਦਾਂ ਹੀ ਮੱਜਾਂ ਸੁੱਤੀਆਂ ਵਾਂ ਉਵੇਂ ਮੇਰਾ ਜਮੀਰ ਜਾ ਗਿਆ ਮੈਂ ਫੇਰ ਸੋਚਾ ਵੀ ਸੇਵਕਾ ਇਹ ਤੋਂ ਪਹਿਲਾਂ ਕਿ ਤੇਰਾ ਜਮੀਰ ਸੌਜੇ ਤਾਂ ਮਿੰਟੋ ਮਿੰਟੇ ਨਾਲ ਮੀਣਾ ਲਾ ਮੈਂ ਫੇਰ ਭਾਜੀ ਦਾਤੀ ਪੱਲੀ ਤੇ ਨਿਕਲ ਆਇਆ ਰੋੜੇ ਰੋੜ ਜਿਵੇਂ ਮੈਂ ਘਰੋਂ ਨਿਕਲਿਆ ਵਾਂ ਬੰਦਾ ਮਿਲਿਆ ਵਾ ਆਦੇ ਵਰਗਾ ਤੇ ਮੈਨੂੰ ਕਹਿੰਦਾ ਵੀ ਹੋ ਗਿਆ ਹੀ ਵਿਆਹ ਅਰੇ ਯਾਰ ਸਟਾਲਾ ਮੈਂ ਬੈ ਸੋਚਾ ਲਾਇਆ ਦਿਮਾਗ ਮੈਂ ਕਿਹਾ ਲੈ ਵੀ ਮੱਜਾਂ ਦਾ ਲਾਈਏ ਮੇਣਾ ਤੇ ਕਾਕਾ ਘਰ ਵਾਲੇ ਘਰ ਨਹੀਂ ਸਾਨੂੰ ਕਿਸਦਾ ਡਰ ਨਹੀਂ ਆ ਦੀਆਂ ਬੇੜੀਆਂ ਦੇ ਵਟੇ ਪੈ ਗਏ ਤੁਹਾਨੂੰ ਪੰਪ ਭਰਤਾਂ ਨੇ ਛਾਣਾ ਬੰਦਾ ਸੱਦਣਾ ਇਹ ਆਹ ਕੜਾ ਸੱਦ ਲੈ ਜੇ ਉਹ ਭਰਾਵਾ ਇੰਨੇ ਸਾਰਾ ਕੁਝ ਦੱਸਿਆ ਵਾ ਗੱਲ ਸਾਡੇ ਪੱਠੇ ਚੋਰੀ ਵੱਡੇ ਜਾਂਦੇ ਰੋਜ਼ ਤੂੰ ਹੁਣ ਦੱਸ ਕਿਦਾਂ ਕਹਾਣੀਆਂ ਤੇਰੀਆਂ ਬਹੁਤ ਸੁਣ ਲਈਆਂ ਬਾਬੇ ਆਦਮ ਤੋਂ ਲੈ ਕੇ ਤੇ ਤੂੰ ਕਹਾਣੀਆਂ ਲੰਮੀਆਂ ਸੁਣਾਉਂਦੇ ਆ ਸਾਨੂੰ ਪੱਠੇ ਸਾਡੇ ਰੋਜ਼ ਵੱਡੇ ਜਾਂਦੇ ਆ ਤੇ ਪੱਠੇ ਵੜਦਾ ਤੂੰ ਹੀ ਆ ਮਤ ਦੇ ਪੈ ਗਿਆ ਸੀ ਪਾਜੀ ਪਰਦਾ ਮੈਂ ਤੁਹਾਡੇ ਆ ਗਿਆ ਪੱਟਾ ਨੇ ਪੱਠੇ ਮੈਂ ਕਿੰਨੇ ਕ ਵਾੜ ਲਿਆ ਢੇਰੀ ਇੱਕ ਪੱਠੇ ਚ ਰੱਖ ਲੋ ਰੱਖ ਲੋ ਤੁਸੀਂ ਮੈਂ ਰੱਖ ਨਹੀਂ ਨਾ ਗੱਲ ਸੁਣ ਉੱਤੇ ਆ ਗਏ ਆ ਤੇ ਢੇਰੀ ਵੱਡੀ ਅਜੇ ਤੂੰ ਪਰ ਜਿਹੜੇ ਪਹਿਲੇ ਵੱਡੇ ਉਹਨਾਂ ਦਾ ਹਿਸਾਬ ਕੌਣ ਕਰੂਗਾ ਉਹਨਾਂ ਦੇ ਵੀ ਤੇ ਹਿਸਾਬ ਦੱਸ ਖਾਨੂੰ ਪੰਜ ਕ ਮਰਲਿਆਂ ਦੇ ਲਗਭਗ ਵੜ ਲਿਆ ਤੇ ਉਹ ਹਿਸਾਬ ਨਾਲ ਦੇ 2500 ਰੁਪਿਆ ਬਣਦਾ ਆ ਵੀਰ ਪੰਜ ਮਰਲੇ ਪਾਉਣ ਡਿਆ ਵਾ ਮੈਂ ਤਰਲੇ ਪਾਉਣ ਡਿਆ ਵਾ ਮੇਰੀ ਜਾਨ ਛੱਡੋ ਭਾਜੀ ਮੈਂ ਗਰੀਬ ਬੰਦਾ ਵਾਂ ਜੇ ਜ਼ਿਆਦਾ ਤੇ ਤੁਹਾਨੂੰ ਮੈਂ ਫੈਵਿਕ ਕકના ਜੋੜਦਾ ਇੱਥੇ ਇਹ ਜੁੜ ਜਾਣਗੇ ਹੁਣ ਇਹ ਜਿਹੜੇ ਹਿਸਾਬ ਆ ਮੇਰੇ ਵੱਲ ਵੇਖਣ ਡੈ ਇਹਨੇ ਮੈਨੂੰ ਜੋੜ ਦੇਣਾ ਵਾ ਇਧੀਆਂ SLAWA ਕੀ ਲੈਂਡ ਆ ਇਹਦੀਆਂ SLAWA ਦੇ ਘਰ ਦੇ ਨਹੀਂ ਲੈਂਦੇ ਉਹ ਸਿਆਣਾ ਬੰਦਾ ਵਾ ਫੇਰ ਵੀ ਸਿਆਣਾ ਵਾ ਹ ਸਿਆਣਾ ਵਾ ਇੱਕ ਦੇ ਪੱਠੇ ਚੋਰੀ ਕੀਤੇ ਤੇ ਉਤੋਂ ਬੇਤੀ ਕਰੀ ਜਾਂਦਾ ਏ ਭਾਜੀ ਮੈਂ ਕੀ ਕਰਾਂ ਮੇਰਾ ਸੁਭਾਅ ਹੀ ਇਦਾਂ ਦਾ ਵਾ ਅੱਜ ਵੇਲੇ ਮੈਨੂੰ ਮੇਰੇ ਸੁਭਾਅ ਨੇ ਮਾਰਾ ਤਾ ਨਾ ਨਹੀਂ ਤੇ ਨਿਕਲ ਗਿਆ ਹਲੋ ਹਲੋ ਇਹੋ ਜਿਹੇ ਬੰਦੇ ਹੁੰਦੇ ਜਿਹੜਾ ਯਾਰ ਦੇ ਨਹੀਂ ਆ ਭਰਾਵਾ ਮਹਿੰਗੇ ਪਾ ਦੇ ਪੱਠੇ ਆ ਇਹ ਤਾਂ ਕਿੰਨੇ ਕ ਭਾਜੀ ਮਹਿੰਗੇ ਆ ਅਰੇ ਦੱਸੋ ਮੈਨੂੰ ਦੋ ਟੇਰੀਆਂ ਦੇ ਕੀ ਤੁਹਾਡੇ ਬੰਦੇ ਤੇ ਮੈਂ ਤੁਹਾਡਾ ਹਿਸਾਬ ਕਰ ਜਾਂਦਾ ਵਾ ਇਹ ਤੂੰ ਟੋਕੇ ਤੇ ਨਹੀਂ ਆਇਆ ਵੀ ਤੂੰ ਡੱਗੀਆਂ ਦੇ ਹਿਸਾਬ ਨਾਲ ਲੈ ਆਇਆ ਹੋ ਬੀਜ ਕੇ ਵਖਾਤ ਨੂੰ ਫੇਰ ਪਤਾ ਲੱਗੂਗਾ ਕਿਹੜੇ ਭਾਅ ਪੈਂਦੇ ਆ ਪੱਠੇ ਮਾਟਰ ਸਾਹਿਬ ਤੁਸੀਂ ਮੁਕਾਓ ਗੱਲ ਕੀ ਮੁੱਕਦੀ ਆ 5200 ਬਣਿਆ ਹੈ ਨਾ ਇਹਨੂੰ ਕਹੇ 2100 ਰੁਪਇਆ ਦੇ ਤੇ ਡੰਡੀ ਘੱਟ ਭਾਜੀ ਗਾੜੀ ਸਗਣ ਪਉਣਾ 2100 ਦੇ ਆ ਕਹਿਵੋ ਜੀਆਂ ਗੱਲਾਂ ਕਰਨ ਦੇ ਭਾਜੀ ਹੁਣੀ ਦੱਸੋ ਮੈਨੂੰ ਉਹ ਸਹੀ ਕਰਨ ਦੇ ਗੱਲਾਂ ਪੱਠਿਆਂ ਦੇ ਵਿੱਚ ਸਾਗ ਵੇਖ 골ਡ ਆ ਨਰਾਇਣ ਗ੍ਰੀਨ 골ਡ ਮਹਿੰਗੇ ਪਾ ਦਾ ਮੇਰੇ ਤੇ ਪਉਣਾ ਹਣੇ ਸਾਰਾ ਇਹ ਤੇਰੇ ਦੇ ਪੈਣਾ ਹਣ ਤੋਂ ਫੜਿਆ ਗਿਆ ਚੋਰ ਹੋਏ ਹੁੰਦਾੜਾ ਫੜਿਆ ਜਾਵੇ 2100 ਮੈਂ ਤੋਂਦਾ ਤੇ ਮੈਂ ਮੋਲ ਨਾ ਲੈ ਲੈਂਦਾ ਤੇ ਜੇ ਮੈਂ ਨਾ ਫੜਿਆ ਜਾਂਦਾ ਤਾਂ ਵੀ ਤੇ ਤੁਸੀਂ ਜਰਨਾ ਸੀ ਮੁੱਕ ਦੀ ਗੱਲ ਮੁਕਾਫੇ ਕੀ ਦੇਣਾ ਵੇਖੋ ਭਾਜੀ ਨਾ ਤੁਹਾਡੇ 5200 ਨਾ ਇਹਦੇ 2000 ਮੇਰੇ ਤੋਂ 75 ਰੁਪਏ 50 ਦਵਾ ਤ 70 ਰੁਪਏ ਨਹੀਂ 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 ਵੀਰ ਵੀਰ ਤੁਸੀਂ ਦੱਸੋ ਦੱਸੋ ਤੁਸੀਂ ਕਿੰਨੇ ਤੁਸੀਂ ਕਹਿੰਦੇ ਜੀ ਚੱਲ ਯਾਰ ਇਹਨੂੰ ਮੁੱਕ ਦੀ ਜੀ ਗੱਲ ਮੁਕਾ ਇੱਕ ਚੱਲ ਇਦਾਂ ਕਰ ਇਹਨੂੰ ਘਰ ਰੁਪਈਆ 1500 ਦੇ ਹਾਏ ਕੀ ਹੋਇਆ ਜੀ ਪਾਜੀ ਮੇਰੇ ਦਿਲ ਤੇ ਪੀੜੋਂ ਡੰਡਾ ਉਹ ਦਿਲ ਇੱਧਰ ਹੁੰਦਾ ਏ ਇੱਧਰ ਹੀ ਆਂਡੀ ਆਹੋ ਬਹੁਤ ਜਿਆਦਾ ਬਰਫ ਆਤਾ ਜੇ ਮੇਰੇ ਤੇ ਲੀਹਾਂ ਪੈਂਡਾ ਵੀ ਆ ਦੋ ਮਿੰਟ ਦੋ ਪਾਜੀ ਹੁਣੇ ਤੁਹਾਡਾ ਸਾਫ ਕਰ ਦੇਣਾ ਮੈਂ ਉਹ ਉਹ ਤੂੰ ਭੱਜਣ ਨੂੰ ਫਿਰਦਾ ਵਾ ਸਾਨੂੰ ਪਤਾ ਆ ਆ ਪਾਜੀ ਜਿਹੜੀ ਮੇਰੇ ਦਾਤਰੀਆਂ ਫੜੋ ਹਾਂ ਕੀ ਆ ਇਹਨੂੰ ਦਾਤਰੀ ਇਹ ਪਛਤਾਨੀ ਦਾਤਰੀ ਆ ਮਾੜੀ ਤੜੀ ਦਾਤਰੀ ਨਹੀਂ ਪਾਜੀ ਇਹ ਇਹ ਰੱਖ ਲਓ ਤੁਸੀਂ ਜੇ ਮੈਂ ਆਵਾਂਗਾ ਤੇ ਲੈ ਜਾਊਗਾ ਓਏ ਆ ਦਾਤੀ ਸੋਨੇ ਦੀ ਏ ਜਿਹੜੀ ਸਾਨੂੰ ਫੜਾ ਚੱਲੇ ਆ ਕਿਹੜੀ ਤੇਰੀ ਪਛਤਾਨੀ ਵਾਲੀ ਗੱਲ ਐਰੇ ਵਿੱਚ ਦੰਦੇ ਉਦਾਂ ਭਰੇ ਐਰੇ ਆਏ ਪਾਜੀ ਇਹ ਮੇਰੀ ਤਪੜੀ ਇੱਥੇ ਹੀ ਆ ਪਾ ਜੀ ਰਕੋ ਪਾ ਜੀ ਤਪੜੀ ਗਾੜੀ ਕਿਤੇ ਹੈਗਾ ਵਕਲੀਨ ਮੈਂ ਦੋ ਮਿੰਟ ਉਹ ਤੇਰਾ ਖਲੋ ਉਹ ਰਕ ਭੱਜਣ ਡਿਆ ਵੇਖ ਉਹ ਖਲੋਇਆ ਉਹ ਜੱਦੀ ਸਰਦਾਰਾ ਤੇਰੀ ਦਾਤਰੀ ਈ ਗਾੜੀ ਪੁੜੀਆਂ ਨੂੰ ਨਿਕਲਦੀ ਆ 20 ਰੁਪਈਆ ਦੀ ਦਾਤਰੀ ਆ ਤਪੜੀ ਮੈਂ ਘਰ ਜਾ ਕੇ ਬਣਾ ਲਾਂ ਲਈ ਤੁਹਾਨੂੰ ਕਹੋਂ 2000 ਦਵੇ ਚੱਲ ਵੀ ਜੱਦੀ ਸਰਦਾਰਾ ਲਾਲਾ ਅੱਡੀਆਂ ਨੂੰ ਥੁੱਕ ਤੁਹਾਨੂੰ ਕਹੋਂ 2000 ਬਦਲਾ ਸੇਵਗਾ ਤੈਨੂੰ ਹਵਾ ਨੇ ਮਰਾਉਂਦੀ ਨਿਕਲ ਜਾਂਦਾ ਨਿਕਲ ਜਾਂਦਾ ਬੜੀ ਸਿਰੇ ਵੀਡੀਓ ਤੇ ਜਿਹੜੇ ਨਵੇਂ ਜਿਹੜੇ ਚੈਨਲ ਤੇ ਸੇਬ ਸਬਸਕ੍ਰਾਈਬ ਕਰਦੇ ਹੋ ਤੇ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ ਵੀਡੀਓ ਠੀਕ ਹੈ ਓਕੇ